ਜੇ ਅਸੀਂ ਅੱਜ ਆਪਣੇ ਘਰ ਦੇ ਵਿੱਚ ਸੇਫ ਮਹਿਸੂਸ ਕਰ ਰਹੇ ਹਾਂ ਤੇ ਜਿਹੜੇ ਸਾਹਿਬਜ਼ਾਦੇ ਸੀਗੇ ਜਾਂ ਜਿਹੜੇ ਗੁਰੂ ਸੀਗੇ, ਸਾਡੇ ਗੁਰੂ ਪੀਰ ਸੀਗੇ, ਉਹਨਾਂ ਦੀਆਂ ਸ਼ਹਾਦਤਾਂ ਕਰਕੇ ਹੀ ਅਸੀਂ ਆਪਣੇ ਘਰਾਂ ਦੇ ਵਿੱਚ ਸੇਫ ਬੈਠੇ ਹਾਂ। ਅੱਜ ਅਸੀਂ ਹਿੰਦੁਸਤਾਨ ਦੇ ਵਿੱਚ ਬੈਠੇ ਹਾਂ। ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ, ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ।
ਮਾਰਸ਼ਲ ਆਰਟ ਫਾਊਂਡੇਸ਼ਨ ਦੀ ਕਮੇਟੀ ਵੱਲੋਂ ਅਸੀਂ ਅੱਜ ਸੇਵਾ ਲਗਾਈ ਗਈ ਹੈ।
ਤੇ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਆਪਣਾ ਪੂਰਾ ਪੂਰਾ ਪਰਿਵਾਰ ਵਾਰਤਾ ਸਿਰਫ ਦੁੱਧ ਦੇ ਪਿੱਛੇ, ਦੋ ਗਲਾਸ ਜਿਹੜੇ ਦੁੱਧ ਦੇ ਦਿੱਤੇ ਤੇ ਉਹਦੇ ਸਜ਼ਾ ਇਹ ਦਿੱਤੀ ਗਈ ਕਿ ਪੂਰਾ ਪੂਰਾ ਉਹਨਾਂ ਦਾ ਜਿਹੜਾ ਪਰਿਵਾਰ ਸੀ ਸਾਰਾ ਸਾਰਾ ਕੋਹਲੂ ਚ ਪੀੜ ਦਿੱਤਾ ਗਿਆ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਸ ਮੌਕੇ ਤੇ ਦਸਵੰਦੀ ਫਾਊਂਡੇਸ਼ਨ ਅਤੇ ਦਸਤਾਰ ਅਕੈਡਮੀ ਵੱਲੋਂ ਲੰਗਰ ਲਗਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਲੰਗਰ ਜਿਹੜਾ ਹੈ ਕਿੱਥੇ ਲਗਾਇਆ ਗਿਆ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਰਾਭਾ ਨਗਰ ਮਾਰਕੀਟ ਦੇ ਵਿੱਚ ਦਸਵੰਦੀ ਫਾਊਂਡੇਸ਼ਨ ਅਤੇ ਦਸਤਾਰ ਅਕੈਡਮੀ ਵੱਲੋਂ ਦਸਤਾਰ ਦੀ ਟ੍ਰੇਨਿੰਗ ਦਿੱਤੀ ਅਤੇ ਦੁੱਧ ਦਾ ਲੰਗਰ ਅਤੇ ਨਾਲ ਨਾਲ ਦਸਤਾਰ ਦਾ ਲੰਗਰ ਵੀ ਲਗਾਇਆ ਗਿਆ। ਇਸ ਸਮਾਰੋਹ ਦੇ ਵਿੱਚ ਹਰ ਧਰਮ ਦੇ ਲੋਕਾਂ ਨੇ ਹਿੱਸਾ ਲਿੱਤਾ। ਸਮਾਰੋਹ ਦੇ ਵਿੱਚ ਲਗਭਗ 100 ਤੋਂ ਵੱਧ ਲੋਕਾਂ ਨੇ ਦਸਤਾਰ ਸਜਾਈ।
ਸਭ ਤੋਂ ਪਹਿਲਾਂ punjabislifestyle ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਆਸ਼ੂ ਲਾਹੌਰੀਆ ਔਰ ਮੈਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ। ਅੱਜ 27 ਦਸੰਬਰ ਹੈ। ਅੱਜ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ, ਜਿਨ੍ਹਾਂ ਨੂੰ ਯਾਦ ਕਰਦੇ ਹੋਏ ਇੱਥੇ ਦਸਤਾਰ ਅਕੈਡਮੀ ਵੱਲੋਂ ਅੱਜ ਕੈਂਪ ਲਗਾਇਆ ਜਾਂਦਾ। ਹਰ 27 ਦਸੰਬਰ ਨੂੰ ਕੈਂਪ ਲਗਾਇਆ ਜਾਂਦਾ ਹੈ ਤੇ ਜੇ ਕੋਈ ਵੀ ਮੇਰਾ ਵੀਰ ਕੋਈ ਵੀ ਪੱਗ ਬਣਵਾਉਣੀ ਚਾਹੁੰਦਾ, ਦਸਤਾਰ ਸਜਾਉਣੀ ਚਾਹੁੰਦਾ ਤੇ 27 ਦਸੰਬਰ ਨੂੰ ਕਿਪਸ ਮਾਰਕੀਟ ਦੇ ਵਿੱਚ ਆ ਕੇ ਤੁਸੀਂ ਸਾਰੇ ਇੱਥੇ ਆ ਕੇ ਪੱਗ ਸਜਾ ਸਕਦੇ ਹੋ। ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ, ਕਿਉਂਕਿ ਦੇਖੋ ਜੇ ਅਸੀਂ ਅੱਜ ਆਪਣੇ ਘਰ ਦੇ ਵਿੱਚ ਸੇਫ ਮਹਿਸੂਸ ਕਰ ਰਹੇ ਹਾਂ ਤੇ ਜਿਹੜੇ ਸਾਹਿਬਜ਼ਾਦੇ ਸੀਗੇ ਜਾਂ ਜਿਹੜੇ ਗੁਰੂ ਸੀਗੇ, ਸਾਡੇ ਗੁਰੂ ਪੀਰ ਸੀਗੇ, ਉਹਨਾਂ ਦੀਆਂ ਸ਼ਹਾਦਤਾਂ ਕਰਕੇ ਹੀ ਅਸੀਂ ਆਪਣੇ ਘਰਾਂ ਦੇ ਵਿੱਚ ਸੇਫ ਬੈਠੇ ਹਾਂ। ਅੱਜ ਅਸੀਂ ਹਿੰਦੁਸਤਾਨ ਦੇ ਵਿੱਚ ਬੈਠੇ ਹਾਂ। ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ, ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ।
ਧੰਨਵਾਦ।
ਮਾਰਸ਼ਲ ਆਰਟ ਫਾਊਂਡੇਸ਼ਨ ਵੱਲੋਂ ਚਾਹ ਤੇ ਰਸਾਂ ਦੀ ਸੇਵਾ ਲਗਾਈ ਗਈ ਹੋਈ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਆ ਕੇ ਖਾਣ। ਨਾਲ ਗੁਰੂ ਸਾਹਿਬਜ਼ਾਦਿਆਂ ਜੀ ਦੀ ਮੂਵੀ ਲਗਾਈ ਹੋਈ ਹੈ।
ਦੋ ਹੀ ਵਿਕਲਪ ਰਹਿ ਜਾਣਗੇ।
ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੱਜ ਚਾਰ ਸਾਹਿਬਜ਼ਾਦਿਆਂ ਦੀ ਜਿਹੜੇ ਦੇ ਮਾਰਸ਼ਲ ਆਰਟ ਫਾਊਂਡੇਸ਼ਨ ਦੀ ਕਮੇਟੀ ਵੱਲੋਂ ਅਸੀਂ ਅੱਜ ਸੇਵਾ ਲਗਾਈ ਗਈ ਹੈ।
ਟੀਮ 1699 ਦਸਵੰਧ ਫਾਊਂਡੇਸ਼ਨ ਤੇ ਮਾਰਸ਼ਲ ਏਡ ਵੱਲੋਂ ਹਰ ਸਾਲ ਅਸੀਂ ਇੱਥੇ ਇਹ ਦਸਤਾਰਾਂ ਦਾ ਲੰਗਰ ਲਗਾਉਂਦੇ ਹੁੰਦੇ ਆ।
ਸੈਨਾ 'ਚ ਭਰਤੀ ਕਰ ਲਓ।
ਸ਼ਹੀਦੀ ਦਿਹਾੜਾ ਚੱਲਦਾ ਹੁੰਦਾ, ਸ਼ਹੀਦੀ ਪੰਦਰਵਾੜੇ ਦੇ ਆਖਰੀ ਦਿਨ ਅਸੀਂ ਇਹ ਕਰਦੇ ਹਾਂ ਔਰ ਇੱਥੇ ਫ੍ਰੀ ਆਫ ਕਾਸਟ ਸਾਰਿਆਂ ਨੂੰ ਪੱਗਾਂ ਦਿੱਤੀਆਂ ਜਾਂਦੀਆਂ, ਬੰਨ੍ਹੀਆਂ ਜਾਂਦੀਆਂ ਨੇ, ਜਿਹੜਾ ਬਣਾਉਣਾ ਚਾਹਵੇ।
ਤੇ CharSahibzaade ਮੂਵੀ ਦਿਖਾਉਂਦੇ ਆ ਤੇ ਨਾਲ ਚਾਹ ਪਾਣੀ ਦਾ ਲੰਗਰ ਹੁੰਦਾ।
ਵੀਰ ਜੀ,
ਇਹ ਇੱਕ ਸ਼ਰਧਾਂਜਲੀ ਆ ਜਿਹਦੇ ਨਾਲ ਇੱਥੇ ਸਰਾਭਾ ਨਗਰ ਮਾਰਕੀਟ ਦੇ ਵਿੱਚ ਜਿਹੜੇ ਬੱਚੇ ਦੇਖਣ ਆਉਂਦੇ ਆ ਜਾਂ ਮਾਰਕੀਟ ਘੁੰਮਣ ਆਉਂਦੇ ਆ, ਉਹ ਬੱਚਿਆਂ ਨੂੰ ਯਾਦ ਕਰਦੇ ਆ, ਦੇਖਦੇ ਆ ਤੇ ਕੁਝ ਸਿੱਖਦੇ ਆ।
ਤੁਸੀਂ ਦੱਸਿਆ ਨਹੀਂ? ਸਾਡੇ ਪੁੱਤ ਦੇ ਪਿਆਰ ਤੋਂ ਚਿੰਤਾ ਕੀਤੀ ਤੇ ਖਤਰਾ ਮੁੱਲ ਲਿਆ। ਇਹ ਕੰਮ ਕਿਸੇ ਯੋਧੇ ਸੂਰਮੇ ਤੋਂ ਘੱਟ ਹੈ? ਭਾਗ ਸਿੰਘ।
ਤੇ ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਲਗਾਤਾਰ ਹੋ ਗਏ ਨੇ 4-5 ਸਾਲ ਹੋ ਗਏ ਲਗਾਤਾਰ ਇਹ ਦਸਤਾਰਾਂ ਦਾ ਲੰਗਰ ਲਾਉਂਦਿਆਂ ਨੂੰ। ਤੇ ਇਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਦੁੱਧ ਦਾ ਲੰਗਰ ਜਿਹੜਾ ਦਿੱਤਾ ਗਿਆ ਵਾ, ਇਹ ਜੈਨ ਕਮਿਊਨਿਟੀ ਵੱਲੋਂ ਤੇ ਜਿਹੜੀ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਬਰਾਦਰੀ ਆ, ਉਹਨਾਂ ਵੱਲੋਂ ਇਹ ਪਹਿਲ ਕੀਤੀ ਜਾਂਦੀ ਆ ਵੀ ਇੱਕ ਵਾਰੀ ਜਦੋਂ ਅਸੀਂ ਫਸਟ ਟਾਈਮ ਜਦੋਂ ਲਾਉਣਾ ਸੀਗਾ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਇਸ ਤਰ੍ਹਾਂ ਅਸੀਂ ਹਰ ਸਾਲ ਐਵੇਂ ਲਾਉਂਦੇ ਆ, ਜੇ ਤੁਸੀਂ ਆਪਣਾ ਇੱਕ ਕੰਟਰੀਬਿਊਟ ਕਰੋ ਤੇ ਕਿੰਨਾ ਵਧੀਆ ਲੱਗੇਗਾ, ਇੱਕ ਸਮਾਜ ਨੂੰ ਇੱਕ ਮੈਸੇਜ ਆਏਗਾ ਕਿ ਇੱਕ ਜੈਨ ਕਮਿਊਨਿਟੀ ਜਿਨ੍ਹਾਂ ਨੇ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਬਰਾਦਰੀ ਆ, ਉਹਨਾਂ ਦਾ ਬਹੁਤ ਵੱਡਾ ਅਹਿਸਾਨ ਹੈਗਾ। ਉਹਨਾਂ ਨੇ ਸਾਹਿਬਜ਼ਾਦਿਆਂ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਆ ਲੈ ਕੇ ਦਿੱਤੀ ਸੀ ਸੰਸਕਾਰ ਕਰਨ ਵਾਸਤੇ। ਤੇ ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਨੇ ਆਪਣਾ ਪੂਰਾ ਪੂਰਾ ਪਰਿਵਾਰ ਵਾਰਤਾ ਸਿਰਫ ਦੁੱਧ ਦੇ ਪਿੱਛੇ, ਦੋ ਗਲਾਸ ਜਿਹੜੇ ਦੁੱਧ ਦੇ ਦਿੱਤੇ ਤੇ ਉਹਦਾ ਸਜ਼ਾ ਇਹ ਦਿੱਤੀ ਗਈ ਕਿ ਪੂਰਾ ਪੂਰਾ ਉਹਨਾਂ ਦਾ ਜਿਹੜਾ ਪਰਿਵਾਰ ਸੀ ਸਾਰਾ ਸਾਰਾ ਕੋਹਲੂ 'ਚ ਪੀੜ ਦਿੱਤਾ ਗਿਆ। ਤੇ ਉਹਨਾਂ ਦੀ ਯਾਦ ਦੇ ਵਿੱਚ, ਮਹਾਨ ਸ਼ਖਸੀਅਤਾਂ ਦੀ ਯਾਦ ਦੇ ਵਿੱਚ ਅਸੀਂ ਇੱਥੇ ਦੁੱਧ ਦਾ ਲੰਗਰ ਲਾਇਆ ਜਾਂਦਾ ਤੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੇ ਮਾਤਾ ਗੁਜਰੀ ਦੀ ਯਾਦ 'ਚ ਇੱਥੇ ਪੱਗਾਂ ਦਾ ਲੰਗਰ ਲਾਇਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਇਕੱਲਾ ਇਹ ਨਹੀਂ ਕਿ ਸਿੱਖ ਧਰਮ ਦੇ ਹੀ ਆ ਰਹੇ ਨੇ, ਇੱਥੇ ਸਾਡੇ ਹਿੰਦੂ ਵੀਰ ਵੀ ਆ ਰਹੇ ਨੇ, ਭੈਣਾਂ ਆ ਰਹੀਆਂ ਨੇ ਜਿਹੜੀਆਂ ਬੜੀਆਂ ਉਹਨਾਂ ਨੂੰ ਹੈਗਾ ਵੀ ਸਾਡੇ ਸਿਰ ਤੇ ਵੀ ਦਸਤਾਰ ਸਜਾਈ ਜਾਵੇ। ਤੇ ਅਸੀਂ ਇਸ ਦਿਨ ਬਾਰੇ ਆਹੀ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰ ਸਕਦੇ ਹਾਂ। ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਜਿਹੜੀ ਆ ਹੁਣ ਜਿਹੜਾ ਸਮਾਂ ਚੱਲ ਰਿਹਾ ਨਫ਼ਰਤ ਵਾਲਾ, ਇਹਨੂੰ ਆਪਾਂ ਖਤਮ ਕਰਕੇ ਤੇ ਸਾਰਿਆਂ ਧਰਮਾਂ ਦਾ ਸਤਿਕਾਰ ਕਰਕੇ ਅਸੀਂ ਪਿਆਰ ਨੂੰ ਵੰਡੀਏ।